ਪ੍ਰਭੂ ਜੀ ਦੀ ਹਜ਼ੂਰੀ ਵਿੱਚ ਬੈਠੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਪਰਮੇਸ਼ਰ ਜੀ ਨੇ ਅੱਜ ਰਾਤ ਦੇ ਸਮੇਂ ਸਾਨੂੰ ਇਕੱਠੇ ਕੀਤਾ ਤਾਂ ਕਿ ਅਸੀਂ ਪ੍ਰਭੂ ਜੀ ਦੇ ਨਾਮ ਦੀ ਮਹਿਮਾ ਤੇ ਵਡਿਆਈ ਕਰੀਏ। ਤੋ ਆਓ ਪਰਮੇਸ਼ਰ ਜੀ ਦੀ ਮਹਿਮਾ ਕਰਦੇ ਹਾਂ ਇੱਕ ਗੀਤ ਦੇ ਨਾਲ। Hallelujah, hallelujah. ਕੰਮ ਚੱਲਦੇ ਵੀ ਨੇ, ਕੰਮ ਰੁਕਦੇ ਵੀ ਨੇ, ਦੁੱਖ ਆਉਂਦੇ ਵੀ ਨੇ, ਦੁੱਖ ਮੁੱਕਦੇ ਵੀ ਨੇ, ਪਰ ਅਸਲੀ ਨੇ ਚਾਵਨ ਨਾ ਘਬਰਾਵੇਗਾ, ਪਰ ਅਸਲੀ ਨੇ ਚਾਵਨ ਨਾ ਘਬਰਾਵੇਗਾ। ਜਿਹੜਾ ਇੱਥੋਂ ਤੱਕ ਲੈ ਕੇ ਆਇਆ, ਅੱਗੇ ਵੀ ਲੈ ਕੇ ਜਾਏਗਾ। ਜਿਹੜਾ ਇੱਥੋਂ ਤੱਕ ਲੈ ਕੇ ਆਇਆ, ਅੱਗੇ ਵੀ ਲੈ ਕੇ ਜਾਵੇਗਾ। ਆਪੇ ਲਾਵੇ ਸੱਟਾਂ, ਆਪੇ ਬੰਨੇ ਪੱਟੀਆਂ, ਆਪੇ ਪਾਵੇ ਵਾਧੇ, ਆਪੇ ਪਾਵੇ ਛੱਟੀਆਂ। ਆਪੇ ਲਾਵੇ ਸੱਟਾਂ, ਆਪੇ ਬੰਨੇ ਪੱਟੀਆਂ, ਆਪੇ ਪਾਵੇ ਵਾਧੇ, ਆਪੇ ਪਾਵੇ ਛੱਟੀਆਂ। ਜਿਹੜਾ ਇਸ ਰਮਜ਼ ਨੂੰ ਸਮਝੋ ਨਾ ਮੁਰਝਾਵੇਗਾ, ਜਿਹੜਾ ਇਸ ਰਮਜ਼ ਨੂੰ ਸਮਝੋ ਨਾ ਮੁਰਝਾਵੇਗਾ। ਜਿਹੜਾ ਇੱਥੋਂ ਤੱਕ ਲੈ ਕੇ ਆਇਆ, ਅੱਗੇ ਵੀ ਲੈ ਕੇ ਜਾਵੇਗਾ। ਜਿਹੜਾ ਇੱਥੋਂ ਤੱਕ ਲੈ ਕੇ ਆਇਆ, ਅੱਗੇ ਵੀ ਲੈ ਕੇ ਜਾਵੇਗਾ। ਭੁੱਲਿਆ ਨਾ ਕਰੇ ਉਹਨੂੰ ਯਾਦ ਕਰਨਾ, ਪੈਰ ਪੈਰ ਉੱਤੇ ਧੰਨਵਾਦ ਕਰਨਾ। ਭੁੱਲਿਆ ਨਾ ਕਰੇ ਉਹਨੂੰ ਯਾਦ ਕਰਨਾ, ਪੈਰ ਪੈਰ ਉੱਤੇ ਧੰਨਵਾਦ ਕਰਨਾ। ਜਿਹੜਾ ਵਧਣਾ ਚਾਵੇ ਵਧਣਾ ਛੱਡ ਕੇ ਜਾਵੇਗਾ, ਜਿਹੜਾ ਵਧਣਾ ਚਾਵੇ ਵਧਣਾ ਛੱਡ ਕੇ ਜਾਵੇਗਾ। ਜਿਹੜਾ ਇੱਥੋਂ ਤੱਕ ਲੈ ਕੇ ਆਇਆ, ਅੱਗੇ ਵੀ ਲੈ ਕੇ ਜਾਵੇਗਾ। ਜਿਹੜਾ ਇੱਥੋਂ ਤੱਕ ਲੈ ਕੇ ਆਇਆ, ਅੱਗੇ ਵੀ ਲੈ ਕੇ ਜਾਵੇਗਾ। ਭੁੱਲਿਆਂ ਨੂੰ ਸਿੱਧੇ ਰਾਹੇ ਪਾਉਣ ਵਾਸਤੇ, ਤਾੜਦਾ ਏ ਸਾਨੂੰ ਸਦਰਾਉਣ ਵਾਸਤੇ। ਭੁੱਲਿਆਂ ਨੂੰ ਸਿੱਧੇ ਰਾਹੇ ਪਾਉਣ ਵਾਸਤੇ, ਤਾੜਦਾ ਏ ਸਾਨੂੰ ਸਦਰਾਉਣ ਵਾਸਤੇ। ਜਿਹੜਾ ਵਧਣਾ ਚਾਹੁੰਦਾ ਕਦੇ ਨਾ ਛੱਡ ਕੇ ਜਾਵੇਗਾ। ਜਿਹੜਾ ਇੱਥੋਂ ਤੱਕ ਲੈ ਕੇ ਆਇਆ, ਅੱਗੇ ਵੀ ਲੈ ਕੇ ਜਾਵੇਗਾ। ਜਿਹੜਾ ਇੱਥੋਂ ਤੱਕ ਲੈ ਕੇ ਆਇਆ, ਅੱਗੇ ਵੀ ਲੈ ਕੇ ਜਾਵੇਗਾ। ਹੋਏ ਨੇ ਤਜਰਬੇ ਮਾਨਸ ਦੇ ਨਾਲ, ਯਿਸੂ ਦੇ ਪਿਆਰ ਨੇ ਤਾਂ ਕਰਤੀ ਕਮਾਲ। ਹੋਏ ਨੇ ਤਜਰਬੇ ਮਾਨਸ ਦੇ ਨਾਲ, ਯਿਸੂ ਦੇ ਪਿਆਰ ਨੇ ਤਾਂ ਕਰਤੀ ਕਮਾਲ। ਤੇਰੇ ਵੈਰੀਆਂ ਦੇ ਉਹ ਸਾਹਮਣੇ ਮੇਜ਼ ਵਿਛਾਵੇਗਾ। ਤੇਰੇ ਵੈਰੀਆਂ ਦੇ ਉਹ ਸਾਹਮਣੇ ਮੇਜ਼ ਵਿਛਾਵੇਗਾ। ਜਿਹੜਾ ਇੱਥੋਂ ਤੱਕ ਲੈ ਕੇ ਆਇਆ, ਅੱਗੇ ਵੀ ਲੈ ਕੇ ਜਾਵੇਗਾ। ਜਿਹੜਾ ਇੱਥੋਂ ਤੱਕ ਲੈ ਕੇ ਆਇਆ, ਅੱਗੇ ਵੀ ਲੈ ਕੇ ਜਾਵੇਗਾ। ਛੱਡਿਆ ਨਾ ਕਰੀਂ ਉਹਨੂੰ ਯਾਦ ਕਰਨਾ, ਪੈਰ ਪੈਰ ਉੱਤੇ ਧੰਨਵਾਦ ਕਰਨਾ। ਛੱਡਿਆ ਨਾ ਕਰੀਂ ਉਹਨੂੰ ਯਾਦ ਕਰਨਾ, ਹਰ ਵੇਲੇ ਉਹਦਾ ਧੰਨਵਾਦ ਕਰਨਾ। ਪੌਣਾਂ ਤੋਂ ਬਾਅਦ ਉਹ ਭਰਮਾਂ ਮੀਂਹ ਵਰਸਾਵੇਗਾ। ਪੌਣਾਂ ਤੋਂ ਬਾਅਦ ਉਹ ਭਰਮਾਂ ਮੀਂਹ ਵਰਸਾਵੇਗਾ। ਜਿਹੜਾ ਇੱਥੋਂ ਤੱਕ ਲੈ ਕੇ ਆਇਆ, ਅੱਗੇ ਵੀ ਲੈ ਕੇ ਜਾਵੇਗਾ। ਜਿਹੜਾ ਇੱਥੋਂ ਤੱਕ ਲੈ ਕੇ ਆਇਆ, ਅੱਗੇ ਵੀ ਲੈ ਕੇ ਜਾਵੇਗਾ। ਅੱਗੇ ਵੀ ਲੈ ਕੇ ਜਾਵੇਗਾ। ਹਾਲੇਲੂਇਆ। ਧੰਨਵਾਦ ਕਰਦੇ ਪਰਮੇਸ਼ਰ ਜੀ ਦੇ ਨਾਲ, ਪਰਮੇਸ਼ਰ ਜੀ ਦਾ ਧੰਨਵਾਦ ਕਰਦੇ ਹਾਂ ਅੱਜ ਦੇ ਵਚਨ ਦੇ ਭਜਨ ਦੇ ਲਈ।
ਅੱਜ ਦਾ ਵਚਨ ਹੈ ਜ਼ਬੂਰ 147 ਅਧਿਆਇ ਦੀ 3 ਨੰਬਰ ਆਇਤ, ਉਹ ਟੁੱਟੇ ਦਿਲਾਂ ਨੂੰ ਚੰਗਾ ਕਰਦਾ ਹੈ ਅਤੇ ਉਹਨਾਂ ਦੇ ਸੋਗ ਉੱਤੇ ਪੱਟੀ ਬੰਨ੍ਹਦਾ ਹੈ। ਹਾਲੇਲੂਇਆ। ਅੱਜ ਦੇ ਭਜਨ ਦੇ ਵਿੱਚ, ਜਿੱਦਾਂ ਪਰਮੇਸ਼ਰ ਦੇ ਭਜਨ ਦੇ ਵਿੱਚ ਸਾਨੂੰ ਅੱਜ ਪਰਮੇਸ਼ਰ ਨੇ ਦੱਸਿਆ ਕਿ ਪਰਮੇਸ਼ਰ ਆਪ ਹੀ ਪਰਮੇਸ਼ਰ ਸੱਟ ਲਾਉਂਦਾ ਤੇ ਆਪ ਹੀ ਪਰਮੇਸ਼ਰ ਪੱਟੀ ਬੰਨ੍ਹਦਾ, ਕਿਉਂਕਿ ਉਹ ਪਰਮੇਸ਼ਰ ਚਾਹੁੰਦਾ ਆ ਕਿ ਇਨਸਾਨ ਜਿਹੜਾ ਆ ਉਹ ਪਰਮੇਸ਼ਰ ਦੇ ਨਜ਼ਦੀਕ ਰਹੇ। ਤੇ ਇਸ ਲਈ ਉਹ ਕੀ ਕਰਦਾ? ਟੁੱਟੇ ਦਿਲਾਂ ਨੂੰ ਸੰਭਾਲਦਾ ਹੈ ਤੇ ਉਹਨਾਂ ਦੇ ਸੋਗ ਦੇ ਉੱਤੇ ਕੀ ਕਰਦਾ ਹੈ? ਪੱਟੀ ਬੰਨ੍ਹਦਾ ਹੈ। ਤੋ ਸੱਚਮੁੱਚ ਅੱਜ ਅਸੀਂ ਵੀ ਪਰਮੇਸ਼ਰ ਦੇ ਅੱਗੇ ਆਪਣੇ ਟੁੱਟੇ ਦਿਲਾਂ ਨੂੰ ਲੈ ਕੇ ਜਾਣਾ ਆ, ਕਿਉਂਕਿ ਜਿਹੜਾ ਟੁੱਟਿਆ ਹੋਇਆ ਦਿਲ ਉਹ ਪਰਮੇਸ਼ਰ ਦੇ ਅੱਗੇ ਇੱਕ ਇਨਾਮ ਦੇ ਵਜੋਂ ਆ ਤੇ ਪਰਮੇਸ਼ਰ ਦੇ ਅੱਗੇ ਅਸੀਂ ਆਪਣੇ ਟੁੱਟੇ ਦਿਲਾਂ ਨੂੰ ਉਡੇਲਣਾ ਆ। ਔਰ ਪਰਮੇਸ਼ਰ ਅੱਜ ਸਾਡੇ ਟੁੱਟੇ ਦਿਲਾਂ ਦੇ ਉੱਪਰ, ਸਾਡੇ ਸੋਗਾਂ ਦੇ ਉੱਪਰ ਪਰਮੇਸ਼ਰ ਪੱਟੀ ਬੰਨ੍ਹਣ ਜਾ ਰਿਹਾ। ਤੋ ਪ੍ਰਾਰਥਨਾ ਕਰਾਂਗੇ। Hallelujah, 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 hallelujah. ਧੰਨਵਾਦ, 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 ਧੰਨਵਾਦ ਮਹਾਨ ਖੁਦਾਵੰਦ ਜੀ, ਤੁਹਾਡਾ ਧੰਨਵਾਦ ਕਰਦੇ ਹਾਂ। ਸਮਰਥੀ ਪਰਮੇਸ਼ਰ, ਤੁਹਾਡੇ ਨਾਮ ਦੀ ਮਹਿਮਾ ਤੇ ਵਡਿਆਈ ਕਰਦੇ ਖੁਦਾ ਪਰਮੇਸ਼ਰ ਜੀ। ਅੱਜ ਖੁਦਾਵੰਦ ਜੀ ਅਸੀਂ ਆਪਣੇ ਟੁੱਟੇ ਹੋਏ ਦਿਲਾਂ ਨੂੰ ਖੁਦਾ ਤੁਹਾਡੀ ਹਜ਼ੂਰੀ 'ਚ ਲੈ ਕੇ ਆਏ ਹਾਂ ਮੇਰੇ ਪ੍ਰਭੂ। ਤੁਹਾਡੇ ਅੱਗੇ ਖੁਦਾਵੰਦ ਜੀ ਅਸੀਂ ਆਪਣੇ ਟੁੱਟੇ ਹੋਏ ਦਿਲਾਂ ਨੂੰ ਰੱਖਦੇ ਹਾਂ ਮੇਰੇ ਪ੍ਰਭੂ। ਅੱਜ ਤੁਸੀਂ ਸਾਡੇ ਟੁੱਟੇ ਹੋਏ ਦਿਲਾਂ ਨੂੰ ਪਰਮੇਸ਼ਰ ਜੀ, ਖੁਦਾਵੰਦ ਜੀ, ਖੁਸ਼ੀ ਦੇ ਵਿੱਚ, ਆਨੰਦ ਦੇ ਵਿੱਚ ਬਦਲ ਦਿਓ ਪ੍ਰਭੂ। ਸਾਡੇ ਸੋਗਾਂ ਨੂੰ ਖੁਦਾਵੰਦ ਜੀ, ਸਾਡੇ ਪਰਮੇਸ਼ਰ ਜੀ ਮਨ ਦੇ ਜਿਹੜੇ ਹਾਲਾਤ ਆ ਖੁਦਾਵੰਦ ਜੀ, ਸਾਡੇ ਜਿਹੜੇ ਮਨ ਦੇ ਦੁੱਖ ਆ, ਉਹਨਾਂ ਨੂੰ ਤੁਸੀਂ ਪਰਮੇਸ਼ਰ ਜੀ ਖੁਸ਼ੀ ਦੇ ਵਿੱਚ, ਆਨੰਦ ਦੇ ਵਿੱਚ ਬਦਲ ਦਿਓ ਖੁਦਾ, ਕਿਉਂਕਿ ਤੁਸੀਂ ਆਪਣੇ ਵਚਨ 'ਚ ਕਿਹਾ ਕਿ ਮੈਂ ਟੁੱਟੇ ਹੋਏ ਦਿਲਾਂ ਨੂੰ ਸੰਭਾਲਦਾ ਆ ਮੇਰੇ ਪ੍ਰਭੂ। ਅੱਜ ਸਾਡੇ ਦਿਲਾਂ ਨੂੰ ਸੰਭਾਲ ਲਓ ਮੇਰੇ ਖੁਦਾਵੰਦ ਜੀ। ਅੱਜ ਤੁਸੀਂ ਸਾਨੂੰ ਪਰਮੇਸ਼ਰ ਜੀ ਹਰ ਇੱਕ ਦੁੱਖ ਤੋਂ, ਹਰ ਇੱਕ ਰੋਗ ਤੋਂ, ਹਰ ਇੱਕ ਬਿਮਾਰੀ ਤੋਂ ਪਰਮੇਸ਼ਰ ਜੀ ਆਜ਼ਾਦ ਕਰੋ ਮੇਰੇ ਪ੍ਰਭੂ। ਅੱਜ ਬਹੁਤ ਸਾਰੇ ਭੈਣ ਭਰਾ ਖੁਦਾਵੰਦ ਜੀ ਜੋ ਆਪਣੇ ਟੁੱਟੇ ਹੋਏ ਦਿਲਾਂ ਨੂੰ ਤੁਹਾਡੀ ਹਜ਼ੂਰੀ 'ਚ ਲੈ ਕੇ ਆਏ ਆ ਮੇਰੇ ਖੁਦਾ, ਅੱਜ ਹਰ ਇੱਕ ਜਨ ਨੂੰ ਛੋਹਵੋ ਖੁਦਾ, ਹਰ ਇੱਕ ਟੁੱਟੇ ਦਿਲ ਨੂੰ ਛੋਹਵੋ ਮੇਰੇ ਪ੍ਰਭੂ, ਔਰ ਇਹਨਾਂ ਨੂੰ ਚੰਗਿਆਂ ਕਰੋ ਮੇਰੇ ਮਹਾਨ ਖੁਦਾਵੰਦ ਜੀ। ਅੱਜ ਅਸੀਂ ਤੁਹਾਡੀ ਹਜ਼ੂਰੀ ਦੇ ਵਿੱਚੋਂ ਇੱਕ ਆਨੰਦ ਨੂੰ ਲੈ ਕੇ ਜਾਈਏ ਮੇਰੇ ਪ੍ਰਭੂ। ਅੱਜ ਸਾਡੇ ਜੀਵਨ ਦੇ ਵਿੱਚ ਤੁਹਾਡੇ ਆਨੰਦ ਦੀ ਭਰਪੂਰੀ ਹੋਵੇ ਮੇਰੇ ਖੁਦਾਵੰਦ ਜੀ। ਦਇਆ ਕਰੋ, ਰਹਿਮ ਕਰੋ ਖੁਦਾਵੰਦ ਜੀ। ਅੱਜ ਪਰਮੇਸ਼ਰ ਜੀ ਇਹ ਵਚਨ ਸਾਡੇ ਹਿਰਦਿਆਂ ਦੀਆਂ ਤਖਤੀਆਂ ਤੇ ਲਿਖੇ ਜਾਣ ਖੁਦਾ। ਵੈਰੀ ਦੀ ਕੋਈ ਸ਼ਕਤੀ ਪਰਮੇਸ਼ਰ ਜੀ ਸਾਡੇ ਜੀਵਨ ਦੇ ਵਿੱਚੋਂ ਇਹਨਾਂ ਵਚਨਾਂ ਨੂੰ ਚੁਰਾਣੇ ਨਾ ਪਾਏ ਮੇਰੇ ਖੁਦਾਵੰਦ ਜੀ। ਮੇਰੇ ਪ੍ਰਭੂ, ਅੱਜ ਦੇ ਇਹ ਰਾਤ ਦੇ ਵਚਨ ਖੁਦਾ ਸਾਨੂੰ ਹਿੰਮਤ, ਤਾਕਤ, ਬਲ ਦੇ ਨਾਲ ਭਰਨ ਮੇਰੇ ਪ੍ਰਭੂ। ਧੰਨਵਾਦ ਕਰਦੇ ਜੋ ਤੁਸੀਂ ਦਿਨ ਭਰ ਦੇ ਵਿੱਚ ਸਾਨੂੰ ਅਸ਼ੀਸ਼ਾਂ ਬਰਕਤਾਂ ਦੇ ਨਾਲ ਬਲੈਸ ਕੀਤਾ, ਹਰ ਇੱਕ ਜ਼ਰੂਰਤ ਨੂੰ ਪੂਰਾ ਕੀਤਾ, ਤੁਹਾਡੇ ਪਵਿੱਤਰ ਸਵਰਗੀ ਦੂਤਾਂ ਨੇ ਸਾਡੀ ਰਾਖੀ ਕੀਤੀ। ਹਰ ਇੱਕ ਜਨ ਪਰਮੇਸ਼ਰ ਜੀ ਜੋ ਤੁਹਾਡੀ ਹਜ਼ੂਰੀ ਵਿੱਚ ਆਇਆ ਖੁਦਾ, ਅਸੀਂ ਸਭ ਜਨ ਰਲ ਕੇ ਪਰਮੇਸ਼ਰ ਜੀ ਤੁਹਾਡੀ ਹਜ਼ੂਰੀ ਦੇ ਵਿੱਚ ਖੁਦਾਵੰਦ ਜੀ ਆਪਣੇ ਕੀਤੇ ਗਲਤੀਆਂ ਗੁਨਾਹਾਂ ਦੀ ਮਾਫੀ ਮੰਗਦੇ ਹਾਂ ਮੇਰੇ ਪ੍ਰਭੂ। ਅਸੀਂ ਖੁਦਾਵੰਦ ਜੀ ਹਰ ਇੱਕ ਗੁਨਾਹ ਨੂੰ ਖੁਦਾਵੰਦ ਜੀ ਕਬੂਲ ਕਰਦੇ ਹੋਏ ਛੱਡਦੇ ਹਾਂ ਮੇਰੇ ਮਹਾਨ ਖੁਦਾ। ਪਰਮੇਸ਼ਰ ਜੀ ਸਾਡੇ ਮਨਾਂ ਨੂੰ, ਸਾਡੇ ਦਿਲਾਂ ਨੂੰ ਹਲੀਮ ਕਰੋ ਪਰਮੇਸ਼ਰ। ਅਸੀਂ ਤੁਹਾਡੀ ਹਜ਼ੂਰੀ ਦੇ ਵਿੱਚ ਖੁਦਾਵੰਦ ਜੀ ਪਵਿੱਤਰਤਾ ਦੇ ਵਿੱਚ ਚੱਲਦੇ ਹੋਏ ਮੇਰੇ ਮਹਾਨ ਖੁਦਾਵੰਦ ਜੀ ਅਸੀਂ ਤੁਹਾਡੇ ਅੱਗੇ ਪਵਿੱਤਰਤਾਈ ਵਿੱਚ ਚੱਲਦੇ ਹੋਏ ਖੁਦਾ ਸਵਰਗ ਰਾਜ ਨੂੰ ਪਾ ਲਈਏ। ਮੇਰੇ ਮਹਾਨ ਖੁਦਾ, ਸਮਰੱਥੀ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ, ਤੁਹਾਡੇ ਨਾਮ ਦੀ ਮਹਿਮਾ ਵਡਿਆਈ ਕਰਦੇ। ਖੁਦਾਵੰਦ ਜੀ, ਰਾਤ ਦੇ ਸਮੇਂ ਨੂੰ ਤੁਹਾਡੇ ਹੱਥਾਂ 'ਚ ਸੌਂਪਦੇ ਹਾਂ ਖੁਦਾ। ਧੰਨਵਾਦ ਕਰਦੇ ਪਰਮੇਸ਼ਰ ਜੀ ਖੂਬਸੂਰਤ ਰਾਤ ਦੇ ਲਈ। ਮੇਰੇ ਮਹਾਨ ਖੁਦਾ, ਜਿੰਨੇ ਵੀ ਭੈਣ ਭਰਾ ਤੁਹਾਡੀ ਹਜ਼ੂਰੀ 'ਚ ਇਕੱਠੇ ਹੋਏ ਖੁਦਾ, ਸਭ ਜਨ ਰਲ ਕੇ ਖੁਦਾ ਰਾਤ ਦੇ ਇੱਕ ਇੱਕ ਪਲ ਨੂੰ ਤੁਹਾਡੇ ਹੱਥਾਂ 'ਚ ਸੌਂਪਦੇ ਹਾਂ। ਰਾਤ ਦੇ ਸਮੇਂ ਖੁਦਾ ਅਸੀਂ ਆਪਣੇ ਸਾਰੇ ਚਿੰਤਾ, ਬੋਝ, ਪਰੇਸ਼ਾਨੀਆਂ ਨੂੰ ਤੁਹਾਡੇ ਹੱਥਾਂ 'ਚ ਸੌਂਪਦੇ ਹਾਂ। ਜਿੰਨੇ ਭੈਣ ਭਰਾ ਦੇਸ਼ਾਂ ਵਿਦੇਸ਼ਾਂ ਵਿੱਚ ਆ, ਜਿੰਨੇ ਭੈਣ ਭਰਾ ਆਪਣੀ ਫੈਮਿਲੀਜ਼ ਤੋਂ ਦੂਰ ਆ, ਪਰਮੇਸ਼ਰ ਜੀ ਸਭਨਾਂ ਨੂੰ ਤੁਸੀਂ ਆਪਣੇ ਪਾਕ ਪਵਿੱਤਰ ਲਹੂ ਦੇ ਵਿੱਚ ਢੱਕ ਕੇ ਰੱਖਣਾ। ਜਿੰਨੇ ਵੀ ਭੈਣ ਭਰਾ ਇਸ ਪ੍ਰਾਰਥਨਾ ਨੂੰ ਰਿਸੀਵ ਕਰ ਰਹੇ ਖੁਦਾ, ਹਰ ਇੱਕ ਦੇ ਜੀਵਨ ਦੇ ਵਿੱਚ ਪਰਮੇਸ਼ਰ ਜੀ ਤੁਹਾਡੀ ਪਰਮੇਸ਼ਰ ਜੀ ਸਵਰਗੀ ਸੁਰੱਖਿਆ ਠਹਿਰ ਜਾਵੇ। ਮੇਰੇ ਮਹਾਨ ਖੁਦਾਵੰਦ ਜੀ, ਤੁਹਾਡੇ ਪਵਿੱਤਰ ਸਵਰਗੀ ਦੂਤ ਸਭਨਾਂ ਦੇ ਘਰਾਂ ਦੇ ਇਰਦ ਗਿਰਦ ਰਾਖੀ ਕਰਨ। ਮੇਰੇ ਖੁਦਾ, ਤੁਹਾਡੇ ਪਵਿੱਤਰ ਸਵਰਗੀ ਦੂਤ ਸਭਨਾਂ ਨੂੰ ਸੰਭਾਲ ਕੇ ਰੱਖਣ। ਰਾਤ ਦੇ ਸਮੇਂ ਪਰਮੇਸ਼ਰ ਜੀ, ਜਦ ਵੀ ਅਸੀਂ ਸੌਣ ਦੇ ਲਈ ਜਾਈਏ ਖੁਦਾ, ਤੁਹਾਡੇ ਪਵਿੱਤਰ ਸਵਰਗੀ ਦੂਤ ਸਾਡੇ ਬਿਸਤਰਿਆਂ ਦੇ ਇਰਦ ਗਿਰਦ ਸਾਡੀ ਰਾਖੀ ਕਰਨ। ਅਸੀਂ ਆਪਣੇ ਘਰਾਂ ਦੇ ਖਿੜਕੀਆਂ ਦਰਵਾਜ਼ਿਆਂ ਨੂੰ ਤੁਹਾਡੇ ਪਵਿੱਤਰ ਲਹੂ ਦੇ ਵਿੱਚ ਕਵਰ ਕਰਦੇ ਹਾਂ। ਵੈਰੀ ਦੀ ਕੋਈ ਵੀ ਸ਼ਕਤੀ ਖੁਦਾਵੰਦ ਜੀ ਸਾਡੇ ਘਰਾਂ ਦੇ ਵਿੱਚ ਐਂਟਰ ਨਾ ਹੋਣੇ ਪਾਏ। ਮੇਰੇ ਪ੍ਰਭੂ, ਸੱਚਮੁੱਚ ਤੁਹਾਡੀ ਸੱਚੀ ਸ਼ਾਂਤੀ, ਸੱਚੇ ਸੁਪਨੇ, ਸੱਚੇ ਦਰਸ਼ਨ ਆਪਣੇ ਜੀਵਨ ਦੇ ਵਿੱਚ ਮੰਗਦੇ ਹਾਂ। ਮੇਰੇ ਪ੍ਰਭੂ ਜੀ, ਦਇਆ ਕਰੋ, ਕਿਰਪਾ ਕਰੋ ਖੁਦਾਵੰਦ ਜੀ। ਪਰਮੇਸ਼ਰ ਜੀ, ਸੁਬਹ ਜਲਦੀ ਉਠਾਉਣਾ ਆਪਣੀ ਮਹਿਮਾ ਤੇ ਵਡਿਆਈ ਦੇ ਲਈ ਇਸਤੇਮਾਲ ਕਰਨਾ ਖੁਦਾ। ਪਰਮੇਸ਼ਰ ਜੀ, ਰਾਤ ਦੇ ਸਮੇਂ ਤੁਹਾਡੇ ਵੱਲੋਂ ਗੂੜ੍ਹੀ ਮਿੱਠੀ ਨੀਂਦ ਨੂੰ, ਸੱਚੇ ਦਰਸ਼ਨ, ਸੱਚੇ ਸੁਪਨਿਆਂ ਨੂੰ ਅਸੀਂ ਪ੍ਰਭੂ ਯਿਸੂ ਮਸੀਹ ਨਾਮ 'ਚ ਮੰਗਦੇ ਹਾਂ। Amen, amen, amen.
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ, ਤਾਂ ਇਸ ਨੰਬਰ ਤੇ 6280896731 ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਨ ਦਾ ਸਮਾਂ ਸਵੇਰੇ 8 ਤੋਂ ਸ਼ਾਮ 8 ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ 8 ਤੋਂ ਪਹਿਲਾਂ ਅਤੇ ਸ਼ਾਮ 8 ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।